ਅਸੀਂ ਪਿੰਡ ਰਾਏਪੁਰ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਸਤ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਪਿਆਰੇ ਬੱਚੇ, ਸਾਰਾ ਸਾਡਾ ਪ੍ਰਸ਼ਾਸਨ, ਐਸਡੀਐਮ ਸਾਹਿਬ, ਐਸਐਚਓ ਸਾਹਿਬ, ਤਹਿਸੀਲਦਾਰ ਸਾਹਿਬ, ਸਾਡੇ ਡੀਪੀਓ ਸਾਹਿਬ, ਆਸ-ਪਾਸ ਪਿੰਡਾਂ ਦੇ ਸਾਡੇ ਜਿੰਨੇ ਮੋਹਤਬਰ ਸਰਪੰਚ ਪਹੁੰਚੇ ਆ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਤੁਹਾਨੂੰ ਯਾਦ ਹੋਊਗਾ ਕਿ ਇਹੀ ਸਥਾਨ ਸੀ, ਇੱਥੋਂ ਹੀ ਤੁਹਾਡੇ ਪਿੰਡ ਦੇ ਵਿੱਚ ਐਡਾ ਹੀ ਵੱਡਾ ਇਕੱਠ ਸੀ ਕਿ ਤੁਸੀਂ ਆਪਣੇ ਪੁੱਤ, ਆਪਣੇ ਭਰਾ ਨੂੰ ਬਹੁਤ ਕੁਝ ਬਖਸ਼ਿਆ, ਐਮਐਲਏ ਬਣਾਇਆ। ਮਹਾਮਾਈ ਦੀ ਕਿਰਪਾ ਹੋਈ, ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ, ਮੈਂ ਮੰਤਰੀ ਬਣਿਆ, ਪੰਜਾਬ ਦਾ ਸਭ ਤੋਂ ਯੰਗੈਸਟ ਮੰਤਰੀ ਬਣਿਆ। ਅੱਜ ਜੀ ਤੁਹਾਡੇ ਸਾਹਮਣੇ ਤਿੰਨ ਸਾਲ ਦਾ ਸਮਾਂ ਹੋ ਗਿਆ, ਅਸੀਂ ਆਪਣਾ ਕੰਮ ਇਮਾਨਦਾਰੀ ਦੇ ਨਾਲ ਤੇ ਨਿਮਰਤਾ ਦੇ ਨਾਲ ਕਰ ਰਹੇ ਹਾਂ। ਸਾਡੀ ਸਿਆਸਤ ਇਮਾਨਦਾਰੀ ਦੀ ਹੈ, ਨਿਮਰਤਾ ਦੀ ਹੈ ਤੇ ਕੰਮਾਂ ਦੀ ਸਿਆਸਤ ਹੈ। ਅੱਜ ਸਿੱਖਿਆ ਦਾ ਮਹਿਕਮਾ ਮੇਰੇ ਕੋਲ ਹੈ। ਤੁਸੀਂ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਬਦਲਦੀ ਤਸਵੀਰ ਦੇਖੋ। ਮੈਂ ਤੁਹਾਡੇ ਨਾਲ ਸਕੂਲ ਆਫ ਐਮੀਨੈਂਸ ਨੰਗਲ ਦੀ ਗੱਲ ਕਰਾਂ, ਤਿੰਨ ਕਰੋੜ ਰੁਪਏ ਦੇ ਨਾਲ ਉਹ ਸਕੂਲ ਦੇ ਵਿੱਚ ਤਬਦੀਲੀ ਆਈ ਹੈ। ਅੱਜ ਸਕੂਲ ਦੇ ਐਡਮਿਸ਼ਨ ਦੇ ਲਈ ਲਾਈਨਾਂ ਲੱਗੀਆਂ, ਸਿਫਾਰਸ਼ਾਂ ਹੋਈਆਂ। ਗਰਲਸ ਸਕੂਲ ਨੰਗਲ ਦੇ ਵਿੱਚ ਪੰਜ ਕਰੋੜ ਦਾ ਕੰਮ ਚੱਲਦਾ ਪਿਆ, ਗਰਲਸ ਸਕੂਲ ਅਨੰਦਪੁਰ ਸਾਹਿਬ 'ਚ ਕੰਮ ਚੱਲਦਾ ਪਿਆ, ਆਦਰਸ਼ ਸਕੂਲ ਲੋਧੀਪੁਰ 'ਚ ਕੰਮ ਚੱਲਦਾ ਪਿਆ, ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ 'ਚ ਬਾਰਾਂ ਕਰੋੜ ਦਾ ਕੰਮ ਚੱਲਦਾ ਪਿਆ। ਕਿਸੇ ਸੀਨੀਅਰ ਸੈਕੰਡਰੀ ਸਕੂਲ 'ਚ ਪਹਿਲਾਂ ਕਦੀ ਪ੍ਰਾਈਵੇਟ ਬੱਸ, ਜਿਹੜੀ ਇਹ ਪ੍ਰਾਈਵੇਟ ਸਕੂਲਾਂ 'ਚ ਬੱਸ ਲੱਗੀ ਹੈ, ਕੋਈ ਬੱਸ ਨਹੀਂ ਹੁੰਦੀ ਸੀ। ਹੁਣ ਸਾਡੇ ਪੰਜ ਸਕੂਲਾਂ 'ਚ ਬੱਸ ਸਰਵਿਸ ਸ਼ੁਰੂ ਕਰਤੀ ਸਾਡੀ ਬੱਚਿਆਂ ਲਈ, ਸਾਡੇ ਬੱਚਿਆਂ ਲਈ। ਸਿਕਿਉਰਿਟੀ ਗਾਰਡ ਸਾਡੇ ਸਕੂਲਾਂ 'ਚ, ਕੈਂਪਸ ਮੈਨੇਜਰ, ਇਹ ਵੱਡੀ ਤਬਦੀਲੀ ਆਈ ਹੈ। ਇਦਾਂ ਹੀ ਅਸੀਂ ਆਪਣੇ ਇਲਾਕੇ ਦੇ ਵਿੱਚ ਤੁਹਾਡੇ ਸਰਪੰਚ ਸਾਹਿਬ, ਤੁਹਾਡੀ ਪੰਚਾਇਤ, ਜਿੱਥੇ ਜਿੱਥੇ ਹਰ ਦੁੱਖ ਸੁੱਖ ਚ ਅਸੀਂ ਆਈਦਾ, ਜੋ ਜੋ ਕੰਮ ਹੈ ਪਿੰਡ ਦੇ ਸਾਰੇ ਹੋ ਰਹੇ, ਟੋਬੇ ਦੀ ਸਫਾਈ ਹੋ ਰਹੀ ਹੈ, ਜਿੱਥੇ ਇਹ ਨਹੀਂ ਕਿਹਾ ਵੀ ਇਸ ਧਰਮਸ਼ਾਲਾ ਨੂੰ ਪੈਸੇ ਪਾ ਲਓ, ਇੱਥੇ ਸਾਰੇ ਉਹ ਕੰਮ ਹੋ ਰਹੇ ਆ। ਇੰਨੀ ਵੱਡੀ ਗੱਲ ਪਿੱਛੇ ਜੇ ਤੁਹਾਨੂੰ ਪਤਾ ਤੁਹਾਡੇ ਸਕੂਲ ਦੇ ਵਿੱਚ ਵੀ ਜਿਹੜੇ ਕੰਮਾਂ ਦਾ ਉਦਘਾਟਨ ਉੱਥੇ ਸਰਪੰਚ ਸਾਹਿਬ ਨੇ ਕਿਹਾ ਸੀ ਸਕੂਲ ਦੇ ਗਰਾਊਂਡ ਲਈ ਮੈਂ ਆਪਣੀ ਨਿੱਜੀ ਜਗ੍ਹਾ ਇਹਨਾਂ ਦੇ ਪਰਿਵਾਰ ਨੇ ਦਾਨ ਕਰਤੀ, ਉੱਥੇ ਅਸੀਂ ਗਰਾਊਂਡ ਬਣਾ ਰਹੇ ਹਾਂ। ਤੇ ਤੁਹਾਡੇ ਪਿੰਡ ਦਾ ਜ਼ਿਕਰ ਖਾਸ ਕਰਕੇ ਜਿਹੜਾ ਪਾਣੀ ਵਾਲਾ ਆਪਾਂ ਮੋਰਚਾ ਲਾਇਆ ਤੇ ਉਹਨੇ ਪੰਜ ਸੌ ਕਿੱਲੇ ਦੀ ਜਿਹੜੀ ਜ਼ਮੀਨ ਆ ਲਗਭਗ ਉਹ ਸਾਡੀ ਜਿਹੜੀ ਹੈ ਪਾਣੀ ਤੋਂ ਬਿਨਾਂ ਵਾਂਝੀ ਹੈ। ਹੁਣ ਉੱਥੇ ਜਿਹੜੇ ਇੱਕ ਦੋ ਦਿਨਾਂ ਦੇ ਵਿੱਚ ਪਾਣੀ ਦੀ ਪਾਈਪਲਾਈਨ ਵੀ ਸ਼ੁਰੂ ਹੋਊਗੀ ਤੇ ਬੋਰ ਵੀ ਕਰਾਵਾਂਗੇ। ਅੱਗੇ ਪਹਿਲਾਂ ਸਰਕਾਰਾਂ ਹੁੰਦੀਆਂ ਸੀ ਉਹੀ ਨਸ਼ਾ ਵਿਕਾਉਂਦੀਆਂ ਸੀ ਤੇ ਘਰ ਘਰ ਨਸ਼ਾ ਪਹੁੰਚਾਉਂਦਾ। ਹੁਣ ਸਰਕਾਰ ਆਈ ਹੈ ਜੋ ਕਹਿੰਦੀ ਅਸੀਂ ਪਿੰਡਾਂ 'ਚ ਨਸ਼ਾ ਸਾਫ਼ ਕਰਨਾ। ਤੁਹਾਡੇ ਪਿੰਡ ਦੇ ਵਿੱਚ ਤਿੰਨ ਮਹੀਨੇ ਪਹਿਲਾਂ ਇਸੀ ਜਗ੍ਹਾ ਸਰਪੰਚ ਸਾਹਿਬ ਨੇ ਮਤਾ ਪਾਇਆ ਸੀ ਕਿ ਆਪਾਂ ਪਿੰਡ ਦੇ ਵਿੱਚੋਂ, ਸੱਚੀ ਦੱਸਿਓ ਸਾਡੀ ਪੁਲਿਸ ਖੜੀ ਆ, ਸੱਚੀ ਦੱਸਿਓ ਅਸਰ ਹੈ ਨਾ ਆ ਜਿਹੜੇ ਨਸ਼ਾ ਤਸਕਰ ਹੈ ਉਹ ਸਾਰੇ ਜੇਲ੍ਹਾਂ ਦੇ ਵਿੱਚ ਹੈ। ਤੇ ਮੈਨੂੰ ਦੱਸਦੇ ਹੋਏ ਖੁਸ਼ੀ ਹੋਈ ਹੈ, ਮੈਨੂੰ ਦੱਸਿਆ ਕਿ ਤੁਹਾਡੇ ਪਿੰਡ ਵਿੱਚ ਕੋਈ ਇੱਕ ਵੀ ਕੇਸ ਨਹੀਂ, ਕੋਈ ਵੀ ਇੱਕ ਬੱਚਾ ਨਸ਼ੇ ਨਹੀਂ, ਟੋਟਲੀ ਨਸ਼ਾ ਮੁਕਤ ਪਿੰਡ ਹੈ। ਤੇ ਸਾਨੂੰ ਮਾਣ ਹੈ ਸਾਡੇ ਇਲਾਕੇ ਦੇ ਵਿੱਚ ਹਰ ਰੋਜ਼ ਇਦਾਂ ਦੇ ਪਿੰਡ ਦੀ ਗਿਣਤੀ ਜਿਹੜੀ ਵਧੀ ਜਾ ਰਹੀ ਹੈ, ਟੋਟਲੀ ਨਸ਼ਾ ਮੁਕਤ ਪਿੰਡ ਹੈ। ਇਹ ਜਿਹੜੀ ਮੈਂ ਸਾਰੀ ਸਭ ਦੇ ਪਿੰਡ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ, ਇਸ ਕਰਕੇ ਹੰਡਰਡ ਪਰਸੈਂਟ ਡਰੱਗ ਫ੍ਰੀ ਇਹ ਵਿਲੇਜ ਹੈ। ਤੇ ਹੁਣ ਮੈਂ ਤੁਹਾਨੂੰ ਅਖੀਰ ਦੇ ਵਿੱਚ ਜਿਹੜਾ ਇੱਕ ਸੌ ਦਾ ਹੈ ਕਿ ਅਸੀਂ ਹਰ ਪਿੰਡ ਵਿੱਚ ਜਾ ਕੇ ਸਹੁੰ ਚੁਕਾਣੀ ਹੈ ਤਾਂ ਕਿ ਜੇ ਪਿੰਡ ਨਸ਼ਾ ਮੁਕਤ ਹੈ ਤਾਂ ਵੀ ਆਪਾਂ ਪਹਿਰੇਦਾਰ ਬਣ ਕੇ ਕੰਮ ਕਰਨਾ ਕਿ ਕਿਤੇ ਕੋਈ ਸਾਡੇ ਪਿੰਡ ਨੂੰ ਦਾਗ ਨਾ ਲਾ ਜੇ, ਕਿਤੇ ਸਾਡੇ ਕੋਈ ਬੱਚੇ ਨੂੰ ਕੋਈ ਗਲਤ ਰਾਹ ਤੇ ਨਾ ਪਾ ਜਾਵੇ। ਅੱਖਾਂ ਕੰਨ ਐਨ ਹਰ ਵੇਲੇ ਖੁੱਲੇ ਰੱਖਣੇ ਆ। ਤੇ ਮੇਰਾ ਤੁਹਾਡੇ ਨਾਲ ਵਾਅਦਾ ਹੈ, ਜਿਹਦੀ ਸ਼ਿਕਾਇਤ ਆਊਗੀ ਬਖਸ਼ਾਂਗੇ ਨਹੀਂ। ਪੁਲਿਸ ਨੂੰ ਕਿਹਾ ਹੋਇਆ ਕਿ ਜਿਹਦੀ ਸ਼ਿਕਾਇਤ ਹੈ ਬਖਸ਼ਣਾ ਨਹੀਂ, ਤੇ ਪੁਲਿਸ ਵਾਲਿਆਂ ਦੀ ਜਿਹੜੀ ਹੋਈ ਹੈ ਕਿ ਜੇ ਤੁਹਾਡੀ ਸ਼ਿਕਾਇਤ ਆ ਗਈ ਤਾਂ ਤੁਹਾਡੀ ਖੈਰ ਨਹੀਂ। ਇਹ ਨਹੀਂ ਕਿ ਅੱਗੇ ਵਾਲਾ ਕੰਮ ਨਹੀਂ, ਹਾਂ ਥੱਲੇ ਵਾਲੇ ਮੁਲਾਜ਼ਮ ਹੀ ਨਾ, ਬਿਲਕੁਲ। ਪਿਛਲੇ ਦਿਨਾਂ 'ਚ ਲਗਾਤਾਰ ਸੌ ਤੋਂ ਵੱਧ ਬੰਦੇ ਫੜ ਕੇ ਆਪਾਂ ਆਪਣੇ ਹਲਕੇ 'ਚ ਅੰਦਰ ਦਿੱਤੇ ਆ। ਨੰਗਲ ਦੇ ਵਿੱਚ ਰੋਜ਼ ਪਰਚੇ ਹੋ ਰਹੇ, ਕਦੇ ਸੱਤ ਗ੍ਰਾਮ ਕਦੀ ਚਾਲੀ ਗ੍ਰਾਮ, ਐਨ ਜਿੱਥੋਂ ਜਿੱਥੋਂ ਪਤਾ ਲੱਗਦਾ ਟੋਟਲ ਆਪਰੇਸ਼ਨ ਕਲੀਨ ਚੱਲ ਰਿਹਾ। ਹੁਣ ਮੈਂ ਬੇਨਤੀ ਕਰੂੰਗਾ ਸਾਰੇ ਪਿੰਡ ਦੇ ਸਾਰੀ ਉਹ ਐਨ ਵਧੀਆ, ਇਹ ਕੰਮ ਕਿਸੇ ਨੇ ਨਹੀਂ ਕੀਤੇ, ਇਹ ਕੰਮ ਕਿਸੇ ਨੇ ਨਹੀਂ ਕੀਤੇ, ਪਰ ਅਸੀਂ ਸਾਨੂੰ ਆਪਣੇ ਪਿੰਡਾਂ ਨਾਲ ਪਿਆਰ ਹੈ। ਟੋਭੇ ਦੀ ਸਫਾਈ ਹੋ ਰਹੀ ਹੈ ਪਿੰਡ ਦੇ ਵਿੱਚ, ਨਹੀਂ ਕਿਹਾ ਪੰਚਾਇਤ ਘਰ ਦੀ ਲੋੜ ਹੈ ਪੰਚਾਇਤ ਘਰ ਦੇਵਾਂਗੇ, ਕੋਈ ਕਮੀ ਨਹੀਂ ਜੀ। ਤੇ ਸਾਡੇ ਚਾਹੇ ਸਾਡੀ ਟੀਮ ਹੋਵੇ, ਤੁਸੀਂ ਸਾਡੇ ਸਰਪੰਚ ਸਾਹਿਬ ਦੇ ਕੋਲ ਜਦੋਂ ਮਰਜ਼ੀ ਜਾਓ, ਮੇਰੇ ਕੋਲ ਨੰਗਲ ਜਿਹੜੀ ਕੋਠੀ ਆ ਜਦੋਂ ਮਰਜ਼ੀ ਆਓ, ਗੰਭੀਰਪੁਰ ਆਓ, ਚੰਡੀਗੜ੍ਹ ਆਓ, ਜਦੋਂ ਮਰਜ਼ੀ ਆਓ, ਸਾਡੇ ਦਰਵਾਜ਼ੇ ਖੁੱਲੇ ਆ। ਸਾਨੂੰ ਸਿਰਫ ਕੰਮ ਕਰਨਾ ਹੁੰਦਾ। ਆ ਜਿਹੜੀ ਸੜਕਾਂ ਨੇ ਇਹਨਾਂ ਦੀ ਵੀ ਰਿਪੇਅਰ ਦਾ ਕੰਮ ਤੇ ਅਠਾਰਾਂ ਫੁੱਟੀ ਹੋ ਰਹੀਆਂ, ਇਹ ਵੀ ਬਹੁਤ ਜਲਦੀ ਜਿਹੜੇ ਇਹਨਾਂ ਦਾ ਵੀ ਕੰਮ ਸ਼ੁਰੂ ਹੋ ਜਾਊਗਾ। ਅੱਜ ਪਰ ਜਿਹੜੇ ਮਕਸਦ ਲਈ ਅੱਜ।